ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਕੋਟਕਪੂਰਾ ਰੋਡ ਇਕਾਈ ਵੱਲੋਂ ਇਕਾਈ ਪ੍ਰਧਾਨ ਸੂਰਜ ਸਿੰਘ ਦੀ ਅਗਵਾਈ ਵਿੱਚ ਕਾਰਪੋਰੇਟ ਪੱਖੀ ਕੇਂਦਰ ਸਰਕਾਰ ਅਤੇ ਪ੍ਰਧਾਨ ਮੰਤਰੀ ਮੋਦੀ ਦਾ ਪੁਤਲਾ ਫੂਕ ਕੇ ਮੁਜ਼ਾਹਰਾ ਕੀਤਾ ਗਿਆ। ਇਸ ਮੌਕੇ ਮੁਜ਼ਾਹਰੇ ਵਿੱਚ ਹਾਜ਼ਰ ਬੁਲਾਰਿਆਂ ਨੇ ਕਿਸਾਨਾਂ ਦੀਆਂ ਮੰਗਾਂ ਅਤੇ ਕੇਂਦਰ ਸਰਕਾਰ ਦੀਆਂ ਕਾਰਪੋਰੇਟ ਨੀਤੀਆਂ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ। ਇਸ ਮੌਕੇ ਇਕਾਈ ਪ੍ਰਧਾਨ ਸੂਰਜ ਸਿੰਘ, ਵਾਈਸ ਪ੍ਰਧਾਨ ਡਾਕਟਰ ਬਲਦੇਵ ਸਿੰਘ, ਬਿੰਦਰ ਸਿੰਘ, ਕਾਕਾ ਸਿੰਘ, ਪਾਲਾ ਸਿੰਘ, ਬੇਅੰਤ ਸਿੰਘ, ਸੁੱਚਾ ਸਿੰਘ, ਦੇਵ ਸੰਧੂ, ਗੁਰਮੇਲ ਸਿੰਘ, ਗੁਰਦੀਪ ਸਿੰਘ ਅਤੇ ਹੋਰ ਬਹੁਤ ਸਾਰੇ ਵਰਕਰ ਹਾਜ਼ਰ ਸਨ। ਐਸੇ ਤਰ੍ਹਾਂ ਸ਼ਹਿਰ ਵਿੱਚ ਵੱਖ-ਵੱਖ ਥਾਵਾਂ ਤੇ ਸਾਰੀਆਂ ਇਕਾਈਆਂ ਵੱਲੋਂ ਪੁਤਲਾ ਫੂਕ ਕੇ ਮੁਜ਼ਾਹਰਾ ਕੀਤਾ ਗਿਆ। ਮੈਂ Palakdeep Kaur, Anchor, Bol Pardesan de।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਵਾਈਸ ਪ੍ਰਧਾਨ ਬਲਦੇਵ ਸਿੰਘ ਢਿੱਲੋਂ। ਅਸੀਂ ਤੇਰਾਂ ਮਹੀਨੇ ਪਹਿਲਾਂ ਜਿਹੜਾ ਸੰਘਰਸ਼ ਕੀਤਾ ਦਿੱਲੀ, ਬਾਰਾਂ ਮਹੀਨੇ ਸਾਨੂੰ ਹੁਣ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠਿਆਂ ਨੂੰ ਹੋ ਗਏ ਆ। ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਇੱਕ ਪਝੱਤਰ ਸਾਲ ਦਾ ਬਜ਼ੁਰਗ ਸਾਡਾ ਉੱਥੇ ਮਰਨ ਵਰਤੇ ਬੈਠਾ, ਲੇਕਿਨ ਸਰਕਾਰ ਨੂੰ ਕੋਈ ਪਰਵਾਹ ਨਹੀਂ। ਸਰਕਾਰ ਸੁਪਰੀਮ ਕੋਰਟ ਦੇ ਰਾਹੀਂ ਇਹ ਆਦੇਸ਼ ਭੇਜਦੀ ਹੈ ਕਿ ਕਿਵੇਂ ਨਾ ਕਿਵੇਂ ਉਸ ਨੂੰ ਉੱਥੋਂ ਉਠਾਇਆ ਜਾਵੇ। ਸੁਪਰੀਮ ਕੋਰਟ ਦਾ ਅਸੀਂ ਕਦਰ ਕਰਦੇ ਹਾਂ, ਸਾਡੀ ਉੱਚ ਅਦਾਲਤ ਆ, ਪਰ ਸੁਪਰੀਮ ਕੋਰਟ ਨੂੰ ਕੋਈ ਹੱਕ ਨਹੀਂਗਾ ਕਿ ਆ ਕੇ ਉਹਨੂੰ ਆਦੇਸ਼ ਕਰਨ ਦਾ ਜਾਂ ਸਟੇਟ ਸਰਕਾਰਾਂ ਨੂੰ ਆਦੇਸ਼ ਕਰਨ ਦਾ ਕਿ ਇਹਨੂੰ ਜ਼ਬਰਦਸਤੀ ਚੱਕ ਕੇ ਜਿਹੜਾ ਮੈਡੀਕਲ ਟਰੀਟਮੈਂਟ ਦਿੱਤਾ ਜਾਵੇ, ਕਿਉਂਕਿ ਅੱਗੇ ਪਹਿਲਾਂ ਸੂਰਤ ਸਿੰਘ ਖਾਲਸਾ, ਉਹ ਵੀ ਬਹੁਤ ਚਿਰ ਮਰਨ ਵਰਤੇ ਬੈਠਾ ਰਿਹਾ। ਉਹਨੂੰ ਸਰਕਾਰਾਂ ਨੇ ਜ਼ਬਰਦਸਤੀ ਚੱਕ ਕੇ ਮੈਡੀਕਲ ਟਰੀਟਮੈਂਟ ਦੇਣ ਦੇ ਬਹਾਨੇ ਕਈ ਸਾਲ ਹਸਪਤਾਲਾਂ 'ਚ ਰੱਖ ਕੇ ਉਹਦੀ ਮੌਤ ਹੋਈ ਹੈ। ਔਰ ਡੱਲੇਵਾਲ ਸਾਹਿਬ ਨਾਲ ਅਸੀਂ ਇਹ ਕੁਝ ਨਹੀਂ ਹੋਣ ਦੇਵਾਂਗੇ। ਸਰਕਾਰ ਨੂੰ ਚਾਹੀਦਾ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਉਹ ਮੰਨੇ ਤੇ ਫੇਰ ਹੀ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਆ ਉਹ ਖਤਮ ਹੋ ਸਕੂਗਾ। ਪੰਜਾਬ ਨਾ ਤਾਂ ਕਮਜ਼ੋਰ ਹੋਇਆ, ਨਾ ਕਮਜ਼ੋਰ ਹੋਊਗਾ। ਇਹ ਸਾਰੀ ਜਿਹੜੀ ਸਿਆਸਤ ਹੈ ਸੈਂਟਰ ਸਰਕਾਰ ਦੀ, ਜ਼ਮੀਨਾਂ ਖੋਹਣ ਦੀ ਸਿਆਸਤ ਹੈ। ਖੇਤੀ ਦਾ ਇੱਕ ਜਿਹੜਾ ਧੰਦਾ ਲਾਹੇਵੰਦ ਧੰਦਾ ਸੀ, ਜਿਹਨੂੰ ਇਹ ਸਰਕਾਰਾਂ ਘਾਟੇਵੰਦ ਧੰਦਾ ਬਣਾ ਕੇ ਕਿਸਾਨਾਂ ਨੂੰ ਮਜਬੂਰ ਕਰ ਰਹੀਆਂ ਕਿ ਕਿਸਾਨ ਆਪਦੀਆਂ ਜ਼ਮੀਨਾਂ ਵੇਚ ਕੇ ਕਾਰਪੋਰੇਟਾਂ ਦੇ ਹਵਾਲੇ ਕਰ ਦੇਣ ਔਰ ਉਹਨਾਂ ਦੀ ਮਜ਼ਦੂਰੀ ਕਰਨ, ਔਰ ਇਹ ਅਸੀਂ ਹਰਗਿਜ਼ ਨਹੀਂ ਹੋਣ ਦੇਵਾਂਗੇ। ਇਹਨਾਂ ਬੇਨਤੀਆਂ ਕਰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।